ਹੁਣ ਇਸ ਤੋਂ ਪਹਿਲਾਂ ਕਿ ਆਪਾਂ ਇਸ ਵੀਡੀਓ ਦੇ ਵਿੱਚ ਅੱਗੇ ਚੱਲੀਏ, ਪਹਿਲਾਂ ਤੁਸੀਂ ਇਹ ਵਾਲੇ ਕੁਝ ਕਲਿੱਪ ਦੇਖੋ।
देसी अंग्रेजी, कच्ची पक्की, असली नकली, हर तरह की शराब हंसते हंसते पी जाते थे। फेफड़े गल गए जी उनके, लेकिन उन्होंने शराब की बेइज्जती नहीं होने दी। यही कहा, फेफड़े ही कमजोर थे, शराब तो ठीक थी। जिसमें रोशन लाल जी का बुत लगाया जाएगा, एक हाथ में बोतल, दूसरे हाथ में कुत्ता, उनका मुंह चाटते हुए।
ਦੇਖ ਲਏ ਤੁਸੀਂ ਇਹ ਕਲਿੱਪ? ਹਾਂ, ਹੁਣ ਇਹ ਹੁੰਦਾ ਸੀਗਾ ਉਹਨਾਂ ਟਾਈਮਾਂ ਦੀਆਂ ਗੱਲਾਂ ਜਦੋਂ ਸਾਡਾ ਕਲਚਰ ਹਾਲੇ ਬਹੁਤ ਪਿੱਛੇ ਸੀ, ਬਹੁਤ ਪਿਛੜਿਆ ਹੋਇਆ ਸੀ, ਅਸੀਂ ਅੰਧਕਾਰ ਦੇ ਵਿੱਚ ਜਿਉਂ ਰਹੇ ਸੀ। ਤੇ ਆਹ ਦੇਖੋ, ਇੱਕ ਇਹੋ ਜਿਹੀ ਕਮੇਡੀ ਆ, ਐਵੇਂ ਉਹ ਪੜ੍ਹੇ ਲਿਖਿਆਂ ਜਿਹਾਂ ਵਾਲੀ, ਐਵੇਂ ਕਮਜ਼ੋਰ ਜੀ ਸ਼ਹਿਰੀਆਂ ਜਿਹਾਂ ਵਾਲਾ ਸਟੱਫ ਹੈਗਾ ਇਹ। ਇਹੋ ਜਿਹੇ ਲੋਕਾਂ ਦੀ ਜਿਹੜੇ ਜ਼ਿਆਦਾਤਰ ਆਪਾਂ ਜਿਹਨਾਂ ਨੂੰ ਕਹਿੰਦੇ ਆ ਕਿ ਐਵੇਂ ਜਨਾਨੀਆਂ ਦੇ ਨਾਲ ਬੈਠੇ ਰਹਿੰਦੇ ਆ, ਆਪਦੇ ਜਵਾਕਾਂ ਦੇ ਨਾਲ ਬੈਠ ਕੇ ਇਹ ਵਾਲੀ ਕਾਮੇਡੀ ਦੇਖਦੇ ਰਹਿੰਦੇ ਆ। ਪਰ ਸਾਡਾ ਜਿਹੜਾ ਵਿਰਸਾ ਵਾ ਉਹ ਤਾਂ ਪੂਰਾ ਮਰਦਾਨਗੀ ਦੇ ਨਾਲ ਭਰਿਆ ਹੋਇਆ ਵਾ। ਹੁਣ ਆਪਾਂ ਚੱਲਾਂਗੇ ਆਪਣੀ ਅਸਲੀ ਪੰਜਾਬੀ ਦੇਸੀ ਕਾਮੇਡੀ ਦੇ ਵੱਲ।
ਤੇਰੀ ਉਹ ਥੋੜਾ ਹਲਕਾ ਓਏ।
ਪੈਣਗੇ ਤੇ ਪੈੜੂ ਮਗਰ ਲੱਗ ਪੈਣ।
ਤਾਂ ਨਜ਼ਾਰਾ ਹੀ ਆ ਗਿਆ, ਅੱਜ ਕੱਢਾਂਗੇ ਡਿੱਕੇ।
ਹੁਣ ਤੁਹਾਨੂੰ ਦੋਨਾਂ ਦਾ ਫਰਕ ਪਤਾ ਲੱਗਿਆ? ਇਹ ਆ ਅਸਲੀ ਆਪਣਾ ਵਿਰਸਾ। ਹੁਣ ਮੈਂ ਇਹਨੂੰ ਆਪਣਾ ਵਿਰਸਾ ਕਿਉਂ ਕਹਿ ਰਿਹਾ? ਕਿਉਂਕਿ ਮੈਨੂੰ ਵੀ ਉਹੀ ਪਤਾ ਲੱਗੂ ਜੋ ਮੈਂ ਪੜ੍ਹਦਾ ਰਹੂੰ। ਇਹਨਾਂ ਵੀਡੀਓਜ਼ ਦੇ ਥੱਲੇ ਕਮੈਂਟਸ ਦੇ ਵਿੱਚ ਜਦੋਂ ਮੈਂ ਗਿਆ, ਮੈਂ ਦੇਖਣਾ ਚਾਹੁੰਦਾ ਸੀ ਲੋਕਾਂ ਦੀ ਰਿਐਕਸ਼ਨ ਕੀ ਆ, ਕਿੰਨੇ ਕੁ ਲੋਕ ਇਹਨਾਂ ਨੂੰ ਲਾਹਨਤਾਂ ਭੇਜ ਰਹੇ ਆ। ਪਰ ਲਾਹਨਤਾਂ ਦੀ ਥਾਂ ਦੇ ਉੱਤੇ ਮੈਂ ਇਹੋ ਜਿਹੇ ਕਮੈਂਟਸ ਪੜ੍ਹੇ ਆ ਜ਼ਿਆਦਾ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਨਹੀਂ, ਇਹੀ ਤਾਂ ਅਸਲੀ ਵਿਰਸਾ ਵਾ। ਇੱਕ ਕੋਈ ਜਗਸੀਰ ਤੁੰਗ ਵਾਲੀ ਜੀ ਨੇ, ਕੋਈ ਪਿੰਡ ਹੋਊਗਾ ਤੁੰਗ ਵਾਲੀ, ਜੇ ਕੋਈ ਮੇਰਾ ਦੋਸਤ ਇਹ ਮੇਰਾ ਵੀਡੀਓ ਦੇਖ ਰਿਹਾ ਵਾ, ਤੁੰਗ ਵਾਲੀ ਜਿੱਥੋਂ ਤੱਕ ਮੈਨੂੰ ਲੱਗਦਾ ਨਾਮ ਤੋਂ ਸ਼ਾਇਦ ਮਲੋਟ ਵੱਲ ਦੇ ਏਰੀਏ ਦਾ ਕੋਈ ਪਿੰਡ ਹੋਊਗਾ। ਜੇ ਕੋਈ ਉਹਨਾਂ ਏਰੀਆ ਦਾ ਹੈ ਤਾਂ ਇਸ ਭਾਈ ਸਾਹਿਬ ਤੱਕ ਵੀ ਇਹ ਵਾਲਾ ਮੇਰਾ ਵੀਡੀਓ ਜ਼ਰੂਰ ਪਹੁੰਚਾਇਓ। ਉਹਨਾਂ ਨੂੰ ਦੱਸਿਓ ਕਿ ਤੁਸੀਂ ਬਹੁਤ ਮਸ਼ਹੂਰ ਹੋਏ ਹੋ YouTube ਦੇ ਉੱਪਰ ਆਪਣਾ ਕਮੈਂਟ ਕਰਕੇ। ਇਹਨਾਂ ਦੇ ਹੋਰ ਵੀ ਕਮੈਂਟਸ ਨੇ ਇਸ ਤਰ੍ਹਾਂ ਦੇ ਵੀਡੀਓਜ਼ ਦੇ ਵਿੱਚ। ਤੇ ਦੇਖੋ, ਇਹਨਾਂ ਨੇ ਅਸਲ ਦੇ ਵਿੱਚ ਇੱਥੇ ਆਪਾਂ ਨੂੰ ਸਮਝਾਇਆ ਕਿ ਇਹੀ ਆਪਣਾ ਵਿਰਸਾ ਵਾ ਅਸਲ ਦੇ ਵਿੱਚ। ਜਿਹੜਾ ਤੁਸੀਂ ਇੱਕ ਵਿਰਸਾ ਤੁਹਾਨੂੰ ਅੱਜ ਤੱਕ ਲੱਗਦਾ ਰਿਹਾ ਵੀ ਉਹ ਗੁਰੂਆਂ ਵਾਲਾ ਸੀ ਜਾਂ ਸ਼ਹੀਦਾਂ ਵਾਲਾ ਸੀ, ਕਰਤਾਰ ਸਿੰਘ ਸਰਾਭੇ ਵਾਲਾ ਸੀ, ਤੁਸੀਂ ਅੱਜ ਤੱਕ ਗਲਤ ਚੱਲਦੇ ਰਹੇ ਹੋ। ਅੱਗੇ ਕਮੈਂਟਸ ਦੇ ਵਿੱਚ ਲਿਖ ਕੇ ਇਹਨਾਂ ਨੇ ਸਮਝਾਇਆ ਵਾ ਕਿ ਪਹਿਲਿਆਂ ਜ਼ਮਾਨਿਆਂ ਦੇ ਵਿੱਚ ਇੱਕ ਭਾਈ ਵਿਆਹ ਕਰਾਉਂਦਾ ਹੁੰਦਾ ਸੀ ਤੇ ਬਾਕੀ ਦੇ ਸਿਰਫ ਉਹਦੀ ਘਰਵਾਲੀ ਦੇ ਨਾਲ ਤੀਰ ਤੁੱਕਾ ਲਾਉਂਦੇ ਰਹਿੰਦੇ ਸੀ। ਇਹ ਆਪਣਾ ਅਸਲੀ ਵਿਰਸਾ। ਤੇ ਬਹੁਤ ਮਾੜੀ ਗੱਲ ਆ, ਅੱਜ ਆਪਾਂ ਆਪਣੇ ਇਸੇ ਵਿਰਸੇ ਤੋਂ ਦੂਰ ਜਾ ਰਹੇ ਹਾਂ। ਤਾਂ ਇਸੇ ਕਰਕੇ ਪੂਰੀ ਪੰਜਾਬੀ ਬਰਾਦਰੀ ਨੂੰ ਇੱਕ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਆਪਣੀਆਂ ਭਾਬੀਆਂ ਨੂੰ, ਕਈ ਲੋਕ ਜਿਹੜੇ ਕਹੀ ਜਾਂਦੇ ਆ ਕਿ ਮਾਂ ਵਰਗੀ ਹੁੰਦੀ ਆ ਭਾਬੀ, ਕੋਈ ਮਾਂ ਵਰਗੀ ਨਹੀਂ ਹੁੰਦੀ। ਜਗਸੀਰ ਤੁੰਗਵਾਲੀ ਜੀ ਕਹਿ ਰਹੇ ਆ ਤੀਰ ਤੁੱਕਾ ਉਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ, ਇਹੀ ਆਪਣੇ ਕਲਚਰ ਦਾ ਅਸਲ ਦੇ ਵਿੱਚ ਮੇਨ ਪਾਰਟ ਆ।
ਹੁਣ ਅਸਲ ਦੇ ਵਿੱਚ ਇਹ ਗੱਲ ਹੋਈ ਕਿੱਥੋਂ? ਐਕਚੁਅਲੀ ਮੈਂ ਹੋਰ ਵੀਡੀਓਜ਼ ਬਣਾਉਣੇ ਸੀ, ਤਿੰਨ ਜਾਂ ਚਾਰ ਮੇਰੇ ਦਿਮਾਗ ਵਿੱਚ ਸੀਗੇ, ਪਤਾ ਹੀ ਨਹੀਂ ਕਿੱਧਰੋਂ ਮੇਰੀ ਫੀਡ ਦੇ ਉੱਪਰ ਇਹਨਾਂ ਦੇ ਵਿੱਚੋਂ ਇੱਕ ਵੀਡੀਓ ਆਇਆ ਤੇ ਮੈਂ ਇਸੇ ਦੁਨੀਆ ਦੇ ਵਿੱਚ ਅੱਗੇ ਦੀ ਅੱਗੇ ਨਿਕਲਦਾ ਗਿਆ। ਫਿਰ ਜਾ ਕੇ ਮੈਨੂੰ ਪਤਾ ਲੱਗਿਆ ਕਿ ਇੱਕ ਨਹੀਂ, ਕੋਈ ਇੱਕ ਵੀਡੀਓ ਨਹੀਂ ਹੈਗਾ, ਕੋਈ ਇੱਕ ਚੈਨਲ ਵਾਲੇ ਨਹੀਂ, ਇਹ ਪੰਜਾਬੀ ਦੇ ਵਿੱਚ ਭਰੇ ਪਏ ਆ। ਤੇ ਹੁਣ ਤੋਂ ਨਹੀਂ, ਇਹ ਪਤਾ ਨਹੀਂ ਪਿਛਲੇ ਕਿੰਨੇ ਟਾਈਮ ਤੋਂ ਚੱਲ ਰਿਹਾ, ਜਿਹੜਾ ਕਿ ਮੈਨੂੰ ਹੁਣ ਪਤਾ ਲੱਗਿਆ। ਪਰ ਨਾਲ ਦੀ ਨਾਲ ਹੀ ਮੈਂ ਇਹਦੇ ਉੱਪਰ ਪਹਿਲਾਂ ਵੀਡੀਓ ਬਣਾਉਣਾ ਜ਼ਰੂਰੀ ਸਮਝਿਆ। ਹੁਣ ਇੱਥੇ ਮੇਰੇ ਦਿਮਾਗ 'ਚ ਇੱਕ ਹੋਰ ਚੀਜ਼ ਆਈ, ਇਹ ਬੰਦੇ ਜਿਹੜੇ ਹੈਗੇ ਆ, ਜਿਹੜੇ ਇਹੋ ਜਿਹਾ ਕੁਝ ਬਣਾ ਰਹੇ ਆ, ਇਹ ਕੋਈ ਚੰਦ ਤੋਂ ਤਾਂ ਨਹੀਂ ਟੱਪ ਕੇ ਜਾਂ ਚੰਦ ਦੇ ਉੱਤੇ ਬੈਠ ਕੇ ਤਾਂ ਨਹੀਂ ਵੀਡੀਓ ਬਣਾ ਰਹੇ ਹੈਗੇ। ਇਹ ਵੀ ਕਿਸੇ ਨਾ ਕਿਸੇ ਪੰਜਾਬ ਦੇ ਇਲਾਕੇ ਤੋਂ ਹੋਣਗੇ। ਇਹਨਾਂ ਵਿੱਚੋਂ ਇੱਕ ਕੋਈ ਚੈਨਲ ਹੈਗਾ ਵਾ, ਉਹਦੇ ਬਾਰੇ 'ਚ ਮੈਂ ਕਮੈਂਟ ਦੇ ਵਿੱਚ ਪੜ੍ਹਿਆ, ਕਿਉਂਕਿ ਮੈਂ ਜਾਣਨਾ ਚਾਹੁੰਦਾ ਸੀ ਅਸਲ ਦੇ ਵਿੱਚ ਕਿ ਕਿੱਥੋਂ ਦੇ ਬੰਦੇ ਆ। ਤਾਂ ਉਹ ਕਿਸੇ ਨੇ ਕਮੈਂਟ ਦੇ ਵਿੱਚ ਲਿਖਿਆ ਕਿ ਇਹਨਾਂ ਦੇ ਵਿੱਚੋਂ ਕੋਈ ਦੋ ਤਿੰਨ ਬੰਦੇ ਹੈਗੇ ਆ ਫਤਿਹਗੜ੍ਹ ਚੂੜੀਆਂ ਦੇ। ਹੁਣ ਉਸ ਏਰੀਏ ਦੇ ਵੀ ਲੋਕ ਹੋਣਗੇ ਜਿਹੜੇ ਇਹਨਾਂ ਨੂੰ ਜਾਣਦੇ ਹੋਣਗੇ। ਕੁਛ ਇੱਕ ਵੀਡੀਓ ਮੈਂ ਤੁਹਾਨੂੰ ਇਹਨਾਂ ਦੇ ਅੱਗੇ ਦਿਖਾਊਂਗਾ, ਕਿਸੇ ਮੇਲੇ ਦੇ ਵਿੱਚ ਜਾ ਕੇ ਵੀ ਇਹੋ ਜਿਹਾ ਕੁਛ ਕਰ ਰਹੇ ਆ ਤੇ ਲੋਕ ਪੂਰੇ ਖੁਸ਼ ਹੋ ਰਹੇ ਆ। ਹੁਣ ਮੈਂ ਇਹਨਾਂ ਦੇ ਬਣਾਏ ਹੋਏ ਥੰਬਨੇਲ ਇੱਥੇ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਕਿਉਂ ਸੁਣਾਊਂਗਾ? ਤਾਂ ਕਿ ਮੈਨੂੰ ਹੋਰ ਵੀ ਜ਼ਿਆਦਾ ਆਪਣੇ ਆਪ ਦੇ ਉੱਪਰ ਸ਼ਰਮ ਮਹਿਸੂਸ ਹੋਵੇ ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਉਹੀ ਸ਼ਰਮ ਮਹਿਸੂਸ ਕਰੋ ਇੱਕ ਪੰਜਾਬੀ ਹੋਣ ਦੇ ਤੌਰ ਦੇ ਉੱਤੇ, ਕਿਉਂਕਿ ਹਰ ਟਾਈਮ ਇੱਕ ਫੋਕੀ ਝੂਠੀ ਜ਼ਿੰਦਗੀ ਦੇ ਵਿੱਚ ਰਹਿਣਾ ਵੀ ਸਹੀ ਨਹੀਂ ਹੁੰਦਾ। ਸਾਨੂੰ ਕਿਤੇ ਨਾ ਕਿਤੇ ਸੱਚਾਈ ਨੂੰ ਪੂਰੇ ਉਹਦੇ ਅਸਲੀ ਗੰਦੇ ਚਿਹਰੇ ਦੇ ਵਿੱਚ ਸਵੀਕਾਰ ਕਰਨਾ ਪਊਗਾ। ਸਾਰਾ ਦਿਨ ਸਿਰਫ ਇੱਕੋ ਹੀ ਚੀਜ਼ ਸੁਣਦੇ ਆ, ਗੁਰੂਆਂ ਪੀਰਾਂ ਦੀ ਧਰਤੀ। ਪਰ ਕੀ ਇਹ ਧਰਤੀ ਇਕੱਲੇ ਗੁਰੂਆਂ ਪੀਰਾਂ ਦੀ ਆ? ਇਹ ਬੰਦੇ ਕੀ ਐਗਜ਼ਿਸਟ ਨਹੀਂ ਕਰਦੇ? ਉਹਨਾਂ ਦੇ ਵਿੱਚੋਂ ਬਹੁਤ ਸਾਰੇ ਥੰਬਨੇਲ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਿਆ ਵਾਂ ਤਾਂ ਕਿ ਸਾਨੂੰ ਪਤਾ ਲੱਗੇ ਸਾਡਾ ਸਮਾਜ ਜਸਪਾਲ ਭੱਟੀ ਦੀ ਉਸ ਕਾਮੇਡੀ ਤੋਂ, ਉਸ ਲੈਜੈਂਡਰੀ ਕਾਮੇਡੀ ਤੋਂ ਜਿਹਨੂੰ ਅੱਜ ਅਸੀਂ ਪੂਰੀ ਤਰ੍ਹਾਂ ਦੇ ਨਾਲ ਭੁੱਲ ਚੁੱਕੇ ਹਾਂ, ਉਹਨਾਂ ਪੜ੍ਹੇ ਲਿਖੇ ਲੋਕਾਂ ਦੀ ਕਾਮੇਡੀ। ਤੇ ਸਾਡੇ ਗੁਰੂ ਵੀ ਪੜ੍ਹੇ ਲਿਖੇ ਸੀ, ਸਾਡੇ ਸਾਰੇ ਦੇ ਸਾਰੇ ਸ਼ਹੀਦ ਵੀ ਪੜ੍ਹੇ ਲਿਖੇ ਸੀ, ਉੱਥੋਂ ਅਸੀਂ ਕਿੱਥੋਂ ਤੱਕ ਡਿੱਗ ਚੁੱਕੇ ਹਾਂ। ਹੁਣ ਆਹ ਦੇਖ, ਲਾਤਾ ਚੰਦ ਨੇ ਸਰੋਂ 'ਚ ਜੱਫਾ, ਕੁੜਮਣੀ ਰਗੜਤੀ ਚੰਦ ਨੇ। ਹੁਣ ਇਹ ਜਿਹੜਾ ਬੰਦਾ ਕੋਈ ਚੰਦ ਹੈਗਾ ਵਾ, ਇਹਦੀ ਇੰਨੀ ਕੁ ਤਾਰੀਫ ਹੋ ਰਹੀ ਆ ਕਮੈਂਟਾਂ ਦੇ ਵਿੱਚ ਕਿ ਪਤਾ ਹੀ ਨਹੀਂ ਕਿੰਨਾ ਕੁ ਜ਼ਿਆਦਾ ਵੱਡਾ ਇਹਨੇ ਕੰਮ ਕਰਤਾ, ਕਿੰਨੀ ਕੁ ਵੱਡੀ ਕੁਰਬਾਨੀ ਦਿੱਤੀ ਆ ਪੰਜਾਬ ਦੇ ਲਈ। ਪੁਰਾਣੀ ਮਸ਼ੂਕ ਨੂੰ ਲੈ ਗਏ ਧੱਕੇ ਨਾਲ ਕੋਠੇ, ਤਾਏ ਨੇ ਭਤੀਜੀ ਕਰਤੀ ਗਰਭਵਤੀ। ਆਪਣੇ ਹੀ ਸਕੇ ਭਾਈ ਦੀ ਬੇਟੀ ਦੀ ਗੱਲ ਹੋ ਰਹੀ ਆ, ਆਪਦੀ ਬੇਟੀ ਦੀ ਗੱਲ ਹੋ ਰਹੀ। ਪਰ ਨਹੀਂ, ਮੈਂ ਸੱਚ ਗਲਤ ਆ, ਇੱਥੇ ਆਪਣਾ ਵਿਰਸਾ ਵਾ, ਮੈਂ ਕਿਤੇ ਕਿਤੇ ਥੋੜ੍ਹਾ ਬਹੁਤ ਗਲਤ ਨਿਕਲ ਜਾਂਦਾ ਵਾਂ, ਕਿਤੇ ਨਾ ਕਿਤੇ ਮੈਨੂੰ ਆਪਣੇ ਪੁਰਾਣੇ ਸ਼ਹੀਦ ਜਾਂ ਗੁਰੂਆਂ ਦੀਆਂ ਕੁਝ ਚੀਜ਼ਾਂ ਗਲਤ ਪਾਸੇ ਵੱਲ ਲੈ ਜਾਂਦੀਆਂ ਨੇ। ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਵਿਰਸੇ ਦੇ ਨਾਲ ਜੁੜਿਆ ਰਵਾਂ। ਮੋਚੀ ਜੁਗਾੜ ਲਾ ਗਿਆ, ਲੱਕੜਾਂ ਲੈਣ ਗਈ ਰਗੜਤੀ। ਇਹ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ, ਇਹ ਲੋਕ ਸਾਡੀਆਂ ਅੱਖਾਂ ਦੇ ਸਾਹਮਣੇ ਕਰ ਰਹੇ ਆ। ਮੇਰਾ ਇਹੀ ਕੁਐਸਚਨ ਆ, ਇਹਨਾਂ ਦੀ ਇੰਨੀ ਹਿੰਮਤ ਅੱਜ ਕਿਵੇਂ ਹੋ ਗਈ ਇਹਨਾਂ ਲੋਕਾਂ ਦੀ, ਤੇ ਉਹਨਾਂ ਲੋਕਾਂ ਦੀ ਕਿਵੇਂ ਇੰਨੀ ਹਿੰਮਤ ਹੋ ਗਈ ਕਿ ਥੱਲੇ ਕਮੈਂਟ ਦੇ ਵਿੱਚ ਇਹਨਾਂ ਲੋਕਾਂ ਨੂੰ ਹੀ ਸਲਾਹ ਰਹੇ ਆ ਲੋਕ। ਹਾਲੇ ਕਿੰਨਾ ਕੁ ਹੋਰ ਗਿਰਨਾ ਸਾਡਾ ਬਾਕੀ ਹੈ। ਇੱਕ ਝੂਠ ਦਾ ਬਬਲ ਆ, ਮੈਂ ਬਹੁਤ ਸਾਲਾਂ ਤੋਂ ਇਹ ਕਹਿ ਰਿਹਾ ਆਪਣੇ ਦੋਸਤਾਂ ਨਾਲ ਜਦੋਂ ਵੀ ਅਸੀਂ ਗੱਲਾਂ ਕਰਦੇ ਹਾਂ, ਪੰਜਾਬੀ ਸਪੈਸ਼ਲੀ ਅਸੀਂ ਇੱਕ ਝੂਠ ਦੀ ਬਬਲ ਦੇ ਵਿੱਚ ਰਹਿ ਰਹੇ ਹਾਂ। ਸੱਚ ਨੂੰ ਸਵੀਕਾਰਨ ਤਾਂ ਅਸੀਂ ਕਰਨਾ ਹੀ ਨਹੀਂ ਹੈ ਕਦੇ, ਪਰ ਮੈਂ ਸੱਚ ਨੂੰ ਪੂਰੇ ਉਹਦੇ ਗੰਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਕੇਲੇ ਨੇ ਦਰਜੀ ਦੀ ਘਰਵਾਲੀ ਠੋਕ, ਇਹ ਥੰਬਨੇਲ ਆ ਸਾਡੀ ਆਪਣੀ ਮਾਂ ਬੋਲੀ ਦੇ ਵਿੱਚ।
ਪਲੇਟਾਂ ਲੈਣ ਗਈ ਰਗੜੀ, ਇਹਨੂੰ ਸਾਡਾ ਕਲਚਰ ਕਿਹਾ ਜਾ ਰਿਹਾ ਵਾ। ਮੈਨੂੰ ਲੱਗਿਆ ਸੀਗਾ ਕਿ ਬਾਬਰ ਬਾਣੀ ਸਾਡਾ ਕਲਚਰ ਆ। ਮੈਨੂੰ ਲੱਗਿਆ ਸੀ ਉਹ ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ ਜਿਹੜੇ ਫਰਾਟੇਦਾਰ ਇੰਗਲਿਸ਼ ਬੋਲਦੇ ਸੀ, ਮੈਨੂੰ ਲੱਗਿਆ ਕਿਤੇ ਉਹ ਸਾਡੇ ਪੂਰਵਜ ਨੇ। ਇੱਕ ਹੋਰ ਚੀਜ਼ ਦੇਖੋ, ਥੰਬਨੇਲ ਦੀਆਂ ਫੋਟੋਆਂ ਦੇਖੋ। ਹੁਣ ਪ੍ਰੋਬਲਮ ਕੀ ਆ? ਬਹੁਤ ਸਾਰੇ ਲੋਕ ਇਹ ਹੋਣਗੇ, ਇਹੋ ਜਿਹੇ ਵੀ ਹੋਣਗੇ ਜਿਹੜੇ ਮੈਨੂੰ ਕਹਿਣਗੇ ਕਿ ਦੂਸਰੀ ਤਰ੍ਹਾਂ ਦੇ ਵੀਡੀਓ ਵੀ ਤਾਂ ਹੈਗੇ ਹੀ ਆ, ਉਹ ਇਕੱਲੇ ਪੰਜਾਬੀ ਨਹੀਂ ਬਣਾਉਂਦੇ, ਗੋਰਿਆਂ ਦੇ ਤਾਂ ਸ਼ੁਰੂ ਤੋਂ ਬਣ ਰਹੇ ਆ ਜਿਹੜੇ ਅਸ਼ਲੀਲ ਵੀਡੀਓ ਹੁੰਦੇ ਆ, ਤਾਂ ਜੇ ਇੱਥੇ ਵੀ ਕੁਝ ਲੋਕਾਂ ਨੇ ਬਣਾ ਲਏ ਤਾਂ ਕੀ ਫਰਕ ਆ? ਫਰਕ ਆ, ਇੱਕ ਬਹੁਤ ਵੱਡਾ ਫਰਕ ਆ। ਜਿਹੜੇ ਉਸ ਤਰ੍ਹਾਂ ਦੇ ਵੀਡੀਓ ਹੁੰਦੇ ਆ, ਉਸ ਇੰਡਸਟਰੀ ਦੇ ਵੀਡੀਓਜ਼ ਹੁੰਦੇ ਆ, ਉਹ ਕਦੇ ਵੀ YouTube ਦੇ ਉੱਪਰ ਨਹੀਂ ਆਉਂਦੇ। ਉਹ ਇੱਕ ਖਾਸ ਅਲੱਗ ਕੈਟਾਗਰੀ ਆ, ਉਹਨਾਂ ਦੀਆਂ ਅਲੱਗ ਵੈਬਸਾਈਟਸ ਹੁੰਦੀਆਂ ਨੇ। ਉਹ ਇਸ ਤਰ੍ਹਾਂ ਹੀ ਨਹੀਂ ਹੈਗਾ ਕਿ ਤੁਹਾਡਾ ਵੀ ਕੋਈ ਟੀਨੇਜਰ ਤੁਹਾਡਾ ਬੱਚਾ ਹੋਵੇ, ਤੁਹਾਡੀ ਬੇਟੀ ਹੋਵੇ, ਤੁਹਾਡਾ ਬੇਟਾ, ਚਾਹੇ ਉਹ ਵਿਚਾਰਾ ਹਾਲੇ ਉਹਨਾਂ ਸੱਭਿਆਚਾਰ ਨਾਲ ਨਹੀਂ ਜੁੜਿਆ ਹੋਇਆ, ਹਾਲੇ ਉਹਨਾਂ ਉਹ ਜਗਸੀਰ ਤੁੰਗਵਾਲੀ ਜੀ ਦੀ ਕਹਿਣ ਦੀ ਤਰ੍ਹਾਂ ਅਠਾਹਠ ਸਾਲ ਦੀ ਉਮਰ ਆ ਉਹਨਾਂ ਦੀ, ਹਾਲੇ ਤੀਰ ਤੁੱਕਾ ਲਾਉਣਾ ਉਹ ਨਹੀਂ ਸਿੱਖਿਆ, ਉਹ ਸ਼ਾਇਦ YouTube ਦੇ ਉੱਪਰ ਵੈਸੇ ਹੀ ਆਪਣਾ ਟਾਈਮ ਪਾਸ ਕਰ ਰਿਹਾ, ਉਹਦੀ ਫੀਡ ਦੇ ਉੱਪਰ ਸਾਹਮਣੇ ਆ ਜਾਣਾ ਇਹ ਸਾਰਾ ਕੁਝ। ਜਿਹੜੇ ਦੂਸਰੇ ਵੀਡੀਓ ਇਸ ਤਰ੍ਹਾਂ ਨਹੀਂ ਆਉਂਦੇ, ਤੁਹਾਨੂੰ ਵੈਬਸਾਈਟ ਉੱਥੇ ਜਾ ਕੇ ਖੋਲ੍ਹਣੀਆਂ ਪੈਣਗੀਆਂ, ਫਿਰ ਤੁਹਾਨੂੰ ਇਹੋ ਜਿਹਾ ਕੁਝ ਦਿਖਦਾ ਉੱਥੇ। ਇਹ ਜਿਹੜੇ ਵੀਡੀਓਜ਼ ਨੇ ਇਹ ਕਿਸੇ ਦੇ ਵੀ ਸਾਹਮਣੇ ਆ ਜਾਣਗੇ ਕਦੇ ਵੀ। ਇਹਨਾਂ ਵੀਡੀਓਜ਼ ਨੇ ਨਹੀਂ ਦੇਖਣਾ ਕਿ ਉਹ ਬੰਦੇ ਦਾ ਉਸ ਟਾਈਮ ਉਹਦੀ ਮਾਨਸਿਕ ਹਾਲਤ ਕੀ ਆ, ਉਹ ਕਿਹਦੇ ਨਾਲ ਬੈਠਾ ਵਾ, ਉਹਦੀ ਆਪਣੀ ਉਮਰ ਕਿੰਨੀ ਆ, ਉਹ ਕੋਈ ਛੋਟਾ ਬੱਚਾ ਵਾ ਜਾਂ ਕੌਣ ਆ। ਇੱਕ ਪੁਰਾਣੇ ਟਾਈਮ ਹੁੰਦੇ ਸੀ, ਪੁਰਾਣੇ ਟਾਈਮਾਂ ਦੇ ਵਿੱਚ ਜਿਹੜੇ ਵੈਲੀ ਵੀ ਹੁੰਦੇ ਸੀ, ਜਿਨ੍ਹਾਂ ਨੇ ਕੁਝ ਕਤਲ ਵੀ ਕੀਤੇ ਹੁੰਦੇ ਸੀ, ਕੁਝ ਹੋਰ ਗਲਤ ਕੰਮ ਵੀ ਕੀਤੇ ਹੁੰਦੇ ਸੀ, ਅੱਜ ਤੱਕ ਮੈਨੂੰ ਇੱਕ ਐਗਜ਼ਾਮਪਲ ਇਹੋ ਜਿਹੀ ਨਹੀਂ ਮਿਲੀ ਜਿਹਦੇ ਵਿੱਚ ਕੋਈ ਬਹੁਤ ਵੱਡਾ ਵੈਲੀ ਹੋਵੇ, ਪਿੰਡ ਦੀ ਨਹੀਂ ਆਸੇ-ਪਾਸੇ ਦੇ ਪੂਰੇ ਏਰੀਏ ਦੇ ਵਿੱਚ ਕਿਸੇ ਵੀ ਔਰਤ ਵੱਲ, ਕਿਸੇ ਲੜਕੀ ਵੱਲ ਉਹਨੇ ਅੱਖ ਚੱਕ ਕੇ ਦੇਖਿਆ ਹੋਵੇ। ਇਹ ਇੱਕ ਪੱਕਾ ਅਸੂਲ ਹੁੰਦਾ ਸੀ, ਭਲਵਾਨੀ ਦਾ ਵੀ ਅਸੂਲ ਹੁੰਦਾ ਸੀ, ਵੈਲਪੁਣੇ ਦਾ ਵੀ ਅਸੂਲ ਇਹੀ ਹੁੰਦਾ ਸੀ। ਔਰਤ ਨੂੰ, ਪਿੰਡ ਦੀ ਧੀ ਨੂੰ, ਚਾਹੇ ਪਿੰਡ ਦੀ ਨਹੀਂ ਇਲਾਕੇ ਦੀ ਜਾਂ ਵੈਸੇ ਵੀ, ਇਸ ਚੀਜ਼ ਦੇ ਵਿੱਚ ਉਹ ਬਹੁਤ ਹੀ ਸਾਫ਼ ਹੁੰਦੇ ਸੀ। ਹਾਂ, ਕੁਛ ਜਿਹੜੇ ਰਹੇ ਆ ਉਹਨਾਂ ਨੂੰ ਫਿਰ ਚਾਹੇ ਦੂਜੇ ਹੀ ਸ਼ਰੀਫ ਬੰਦੇ ਹੀ ਹੋਣ, ਉਹੀ ਨਾਲ ਦੀ ਨਾਲ ਠੋਕ ਦਿੰਦੇ ਸੀ। ਅੱਜ ਖੁੱਲ੍ਹਾ ਖੇਲ ਫਰੂਖਾਬਾਦੀ। ਹੁਣ ਇੱਕ ਹੋਰ ਤੁਹਾਨੂੰ ਮੈਂ ਇੱਥੇ ਕਲਿੱਪ ਦਿਖਾਉਣਾ ਚਾਹੁੰਦਾ। ਇਹ ਭਾਈ ਸਾਹਿਬ ਜਿਹੜੇ ਹੈਗੇ ਆ, ਕੋਈ ਪਤਾ ਨਹੀਂ ਇਹਨਾਂ ਨੂੰ ਤਾਂ ਭਾਈ ਸਾਹਿਬ ਵੀ ਕਹਿਣ ਦਾ ਦਿਲ ਨਹੀਂ ਕਰਦਾ। ਨਾਰਮਲ ਦੇ ਵਿੱਚ ਮੈਂ ਜਦੋਂ ਗੁੱਸੇ 'ਚ ਥੋੜ੍ਹਾ ਜਿਹਾ ਬੋਲਦਾ ਹੋਵਾਂ ਤਾਂ ਲੜ ਤਾਂ ਮੈਂ ਕਿਸੇ ਨਾਲ ਨਹੀਂ ਸਕਦਾ ਤਾਂ ਮੈਂ ਭਾਈ ਸਾਹਿਬ ਬੋਲ ਦਿੰਦਾ, ਪਰ ਇਹਨਾਂ ਨੂੰ ਤਾਂ ਮੇਰਾ ਦਿਲ ਨਹੀਂ ਕਰਦਾ ਐਵੇਂ ਵੀ ਕਹਿਣ ਦਾ। ਆਹ ਸਟਾਰਟਿੰਗ ਦੇ ਵਿੱਚ ਆਪਣੇ ਵੀਡੀਓ 'ਚ ਦੇਖੋ ਇਹ ਕੀ ਬੋਲ ਰਿਹਾ ਬੰਦਾ।
ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ।
ਇਹ ਕਹਿੰਦਾ ਕਿ ਇਹ ਸਿਰਫ ਮੰਡੀਰ ਲਈ ਆ, ਕੁੜੀਆਂ ਇਹਦੇ ਤੋਂ ਦੂਰ ਰਹਿਣ। ਹਾਂ, ਕੁੜੀਆਂ ਨੂੰ ਬਿਲਕੁਲ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਵਾ। ਕਿਉਂ? ਉਹਦਾ ਵੀ ਇੱਕ ਕਾਰਨ ਆ, ਕਿਉਂਕਿ ਕੁੜੀਆਂ ਦਾ ਇੱਕ ਹੋਰ ਕੰਮ ਅਸੀਂ ਦਿੱਤਾ ਹੋਇਆ ਪੰਜਾਬ ਦੇ ਮਰਦਾਂ ਨੇ, ਭਾਵੇਂ ਪੰਜਾਬ ਇੱਧਰਲਾ ਹੋਵੇ ਤੇ ਚਾਹੇ ਪਾਕਿਸਤਾਨ ਵਾਲਾ ਹੋਵੇ, ਉਹ ਹੈਗਾ ਪੂਰੀ ਦੀ ਪੂਰੀ ਪਰਿਵਾਰ ਦੀ ਜਿਹੜੀ ਇੱਜ਼ਤ ਹੈਗੀ ਆ ਉਹਦੀ ਪੂਰੀ ਜ਼ਿੰਮੇਵਾਰੀ ਕੁੜੀ ਦੇ ਉੱਪਰ ਆ। ਸਿਰ ਤੇ ਚੁੰਨੀ ਵੀ ਲੈਣੀ ਆ, ਪਤਾ ਨਹੀਂ ਕਿੰਨੇ ਹਰ ਗਾਣੇ ਦੇ ਵਿੱਚ ਕੋਈ ਸਿੰਗਰ ਹੋਊਗਾ, ਕੋਈ ਮਾਡਲ ਹੋਊਗਾ, ਦਸ ਪੰਦਰਾਂ ਉਹਦੇ ਨਾਲ ਉਹੋ ਜਿਹੇ ਗੁੰਡੇ ਹੁੰਦੇ ਆ, ਮੁੱਛਾਂ ਸਾਰਿਆਂ ਦੀਆਂ ਖੜੀਆਂ ਹੁੰਦੀਆਂ ਨੇ, ਪਰ ਨਾਲ ਉਹ ਇੱਕ ਲੈਕਚਰ ਦੇ ਰਿਹਾ ਹੁੰਦਾ ਵੀ ਜਿਹੜੀ ਕੁੜੀ ਆ ਉਹਦੇ ਸਿਰ ਦੇ ਉੱਪਰ ਚੁੰਨੀ ਹੋਣੀ ਚਾਹੀਦੀ ਆ। ਅਗਲੀ ਚੀਜ਼ ਫੇਰ ਮੈਂ ਉੱਥੇ ਆਉਂਦਾ, ਕੁਛ ਲੋਕ ਕਹਿਣਗੇ ਕਿ ਯਾਰ ਇਹ ਇਸ ਤਰ੍ਹਾਂ ਚੱਲਦਾ ਰਹਿੰਦਾ, ਇਹ ਵੀ ਇੱਕ ਐਂਟਰਟੇਨਮੈਂਟ ਦਾ ਸਾਧਨ ਹੈਗਾ, ਇਹ ਆ ਉਹ ਆ, ਇਹ ਤਾਂ ਇਕੱਲੇ ਬੈਠ ਕੇ ਦੇਖਣ ਵਾਲੀਆਂ ਚੀਜ਼ਾਂ ਨੇ। ਪਹਿਲੀ ਚੀਜ਼, ਇਹ ਇਕੱਲੇ ਬੈਠ ਕੇ ਦੇਖਣ ਵਾਲੀ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਆ। ਦੂਸਰੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿੰਦਾ, ਆਹ ਥੰਬਨੇਲ ਦੁਬਾਰਾ ਦੇਖੋ, ਹੁਣ ਆ ਬੰਦਾ ਖੇਤ ਦੇ ਵਿੱਚ ਦੀ ਫੋਟੋ ਬਣਾਈ ਹੋਈ ਆ, ਪਤਾ ਨਹੀਂ ਇਹ ਰੋਲ ਜਿਹੜਾ ਕੀਤਾ ਕਿਸੇ ਮੁੰਡੇ ਨੇ ਕੀਤਾ ਜਾਂ ਅਸਲੀ ਕੋਈ ਲੜਕੀ ਸੀ, ਔਰਤ ਸੀਗੀ। ਸਾਡੇ ਪੰਜਾਬ ਦੇ ਵਿੱਚ ਖੇਤ ਹੀ ਨੇ, ਕਿੰਨੀਆਂ ਔਰਤਾਂ ਨੇ, ਚਾਹੇ ਉਹ ਆਪਦੀਆਂ ਪੰਜਾਬੀ ਔਰਤਾਂ ਹੋਣ ਤੇ ਚਾਹੇ ਯੂਪੀ ਜਾਂ ਬਿਹਾਰ ਤੋਂ ਆਏ ਹੋਏ ਮਜ਼ਦੂਰਾਂ ਦੀਆਂ ਔਰਤਾਂ, ਕਿੰਨੀਆਂ ਔਰਤਾਂ ਖੇਤਾਂ ਦੇ ਵਿੱਚ ਕੰਮ ਕਰਦੀਆਂ ਨੇ। ਹੁਣ ਜਿਹੜੇ ਵੀ ਇਹ ਬੈਠ ਕੇ ਜਿਹੜੇ ਕਹਿੰਦੇ ਆ ਬਾਈ ਤੇਰਾ ਅਗਲਾ ਵੀਡੀਓ ਛੇਤੀ ਨਹੀਂ ਆਇਆ ਅਗਲਾ, ਤੁਹਾਨੂੰ ਕੀ ਲੱਗਦਾ ਉਹ ਸ਼ਾਮ ਨੂੰ ਕੋਈ ਕਿਤਾਬ ਪੜ੍ਹਨਗੇ ਸਾਇੰਸ ਦੀ ਜਾਂ ਕੋਈ ਪਾਠ ਕਰਨਗੇ? ਉਹ ਉਹਨਾਂ ਦੇ ਦਿਮਾਗ 'ਚ ਆਹੀ ਗੰਦ ਚੱਲਣਾ। ਤੁਸੀਂ ਜੋ ਚੀਜ਼ਾਂ ਦੇਖਦੇ ਰਹੋਗੇ, ਜਿਹੜੀਆਂ ਚੀਜ਼ਾਂ ਤੁਸੀਂ ਸੁਣਦੇ ਰਹੋਗੇ, ਉਹੀ ਤੁਸੀਂ ਬਣੋਗੇ ਇੱਕ ਦਿਨ। ਜਿਹੜੇ ਲੋਕ ਇਹੋ ਜਿਹਾ ਗੰਦ ਦੇਖਣ ਦੇ ਆਦੀ ਹੋ ਜਾਂਦੇ ਆ, ਉਹਨਾਂ ਦੇ ਦਿਮਾਗ ਵਿੱਚ ਇਹੀ ਚੀਜ਼ਾਂ ਪੈਂਦੀਆਂ ਨੇ। ਔਰਤਾਂ ਦੇ ਪ੍ਰਤੀ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਹੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਇਹੋ ਜਿਹੇ ਕ੍ਰਾਈਮ ਕਰਦੇ ਨੇ। ਜਦ ਦੇਖਣਾ ਹੀ ਸਾਰਾ ਦਿਨ ਆਹੀ ਕੁਛ ਆ ਵੀ ਖੇਤਾਂ ਦੇ ਵਿੱਚ ਆਹੀ ਕੁਛ ਹੋਣਾ ਵਾ। ਹੁਣ ਆਪਾਂ ਦੁਬਾਰਾ ਕਮੈਂਟਸ ਵੱਲ ਚੱਲਦੇ ਹਾਂ। ਹੁਣ ਪਹਿਲਾਂ ਫੇਰ ਇੱਕ ਵਾਰੀ ਜਗਸੀਰ ਤੁੰਗਵਾਲੀ ਜੀ ਦਾ ਹੀ ਬਿਆਨ ਪੜ੍ਹ ਲੈਂਦੇ ਆਪਾਂ। ਪਹਿਲਾਂ ਤਾਂ ਇੱਥੇ ਇਹ ਕਹਿ ਰਿਹਾ ਬੰਦਾ ਕਿ ਇਹੀ ਕਲਚਰ ਆ, ਸਾਡੇ ਪਿਓ ਦਾਦੇ ਵੀ ਇਸੇ ਤਰ੍ਹਾਂ ਦੇ ਨਾਲ ਸਾਨੂੰ ਮਜ਼ਾਕ ਕਰਦੇ ਹੁੰਦੇ ਸੀ, ਇਸੇ ਤਰ੍ਹਾਂ ਸਾਨੂੰ ਗਾਲਾਂ ਕੱਢਦੇ ਹੁੰਦੇ ਸੀ। ਨਹੀਂ ਬਈ, ਸਾਨੂੰ ਕਿਸੇ ਨੇ ਇਸ ਤਰ੍ਹਾਂ ਗਾਲਾਂ ਨਹੀਂ ਕੱਢੀਆਂ। ਸਾਡੇ ਪਿਓ ਦਾਦੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀ ਤੇ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਮਾਣ ਆ। ਚਾਹੇ ਦਾਦਾ ਜੀ ਹੋਣ, ਚਾਹੇ ਨਾਨਾ ਜੀ ਹੋਣ, ਚਾਹੇ ਉਹਨਾਂ ਦੇ ਪੁਰਾਣੇ ਪੂਰਵਜ ਹੋਣ, ਉਹ ਸਾਰੇ ਦੇ ਸਾਰੇ ਪੜ੍ਹੇ ਲਿਖੇ ਸੀ, ਉਹਨਾਂ ਨੇ ਕਦੇ ਗਾਲ ਨਹੀਂ ਕੱਢੀ। ਤਾਂ ਇਹ ਜਿਹੜਾ ਆਪਦਾ ਤੁਸੀਂ ਇੱਕ ਅਨਪੜ੍ਹਤਾ ਤੇ ਇਹ ਸਾਰਾ ਕੁਝ ਥੋਪ ਰਹੇ ਹੋ ਨਾ ਇੱਕ ਪੰਜਾਬੀ ਸਮਾਜ ਵਿਰਸਾ ਬਣਾ ਕੇ ਸਾਰੇ ਪੰਜਾਬ ਦੇ ਉੱਤੇ, ਇਹਨੂੰ ਬੰਦ ਕਰ ਦਿਓ। ਇਹ ਸਾਰਿਆਂ ਦਾ ਵਿਰਸਾ ਨਹੀਂ ਹੈ, ਇਹ ਸਿਰਫ ਤੁਹਾਡਾ ਕੁਝ ਲੋਕਾਂ ਦਾ ਵਿਰਸਾ ਵਾ। ਤੇ ਇਹਦੇ ਨਾਲ ਪ੍ਰੋਬਲਮ ਕੀ ਹੋਣੀ ਆ, ਜਿਹੜੀ ਵੀ ਅਗਲੀ ਪੀੜ੍ਹੀ ਆ ਰਹੀ ਆ ਉਹਨਾਂ ਨੂੰ ਇਹੀ ਵਿਰਸਾ ਲੱਗਣਾ ਵਾ। ਅੱਗੇ ਜਿਹੜੀ ਗੱਲ ਇਹ ਬੰਦੇ ਨੇ ਕਹੀ, ਉੱਥੇ ਆ ਕੇ ਤਾਂ ਮਤਲਬ ਮੈਂ ਹੈਰਾਨ ਹੋ ਗਿਆ। ਕਹਿੰਦਾ ਇੰਨਾ ਵਧੀਆ ਤੁਹਾਡਾ ਇਹ ਕੰਟੈਂਟ ਆ, ਮੈਂ ਆਪਦੇ ਪੋਤੇ ਦੇ ਨਾਲ ਬੈਠ ਕੇ ਦੇਖਦਾ ਵਾਂ ਤੇ ਅਸੀਂ ਦੋਨੇ ਬਹੁਤ ਹੱਸਦੇ ਹਾਂ। ਹੁਣ ਇਹ ਪੋਤਾ ਵਾ ਜਿਹੜਾ, ਪਤਾ ਨਹੀਂ ਇਹਦੀ ਕਿੰਨੀ ਉਮਰ ਹੈ, ਇਹ ਵੱਡਾ ਹੋ ਕੇ ਜੋ ਬਣੂਗਾ ਉਹ ਸਭ ਦੇ ਸਾਹਮਣੇ ਆ ਹੁਣੇ ਹੀ। ਆਹ ਹੁਣ ਅਗਲਾ ਕਮੈਂਟ ਵੀ ਦੇਖ ਲਓ, ਆ ਗਏ ਤੁਹਾਡੇ ਉਹੀ ਪੰਜਾਬ ਪੰਜਾਬੀ ਪੰਜਾਬੀਅਤ ਵਾਲੇ। ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ ਸੀ ਪਿਛਲੇ ਵੀਡੀਓ ਦੇ ਵਿੱਚ ਹੋਇਆ ਨਾ ਉਹੀ। ਕਿਉਂ ਇਸ ਸਰਕਲ ਚੋਂ ਬਾਹਰ ਨਿਕਲਣਾ ਪਊ? ਕਿਉਂਕਿ ਸਾਡੇ ਕੋਲੇ ਸਿਰਫ ਆਹੀ ਕੁਛ ਬਚਿਆ ਵਾ। ਤੁਹਾਨੂੰ ਬਾਕੀ ਦੀਆਂ ਲੈਂਗੁਏਜਸ ਪੜ੍ਹਨੀਆਂ ਪੈਣਗੀਆਂ। ਪਹਿਲਾਂ ਉਹਨਾਂ ਤੋਂ ਗਿਆਨ ਲੈ ਕੇ ਆਓ, ਪੰਜਾਬੀ ਦੇ ਵਿੱਚ ਉਹ ਸਾਰਾ ਕੰਟੈਂਟ ਬਣਾਓ, ਅਦਰਵਾਈਜ਼ ਸਾਡੇ ਕੋਲ ਇਹੀ ਕੁਛ ਰਹਿ ਗਿਆ। ਹੁਣ ਇੱਕ ਹੋਰ ਵੀਡੀਓ ਆ, ਕੋਈ ਮੇਲਾ ਵਾ, ਮੇਲਾ ਹੁਣ ਸਭ ਦਾ ਸਾਂਝਾ ਹੁੰਦਾ, ਉੱਥੇ ਬੱਚਿਆਂ ਨੇ ਵੀ ਜਾਣਾ, ਉੱਥੇ ਔਰਤਾਂ ਨੇ ਵੀ ਜਾਣਾ। ਇਹ ਇਹ ਜਿਹੜੇ ਲੋਕ ਨੇ, ਇਹ ਬੇਸ਼ਰਮ ਲੋਕ ਨੇ ਜਿਹੜੇ, ਇਹ ਸਿਰਫ ਆਪਦਾ ਵੀਡੀਓ ਬਣਾਉਣ ਦੇ ਲਈ ਇੱਕ ਪਬਲਿਕ ਪਲੇਸ ਦੇ ਉੱਪਰ ਜਾ ਰਹੇ ਆ ਤੇ ਉੱਥੇ ਜਾ ਕੇ ਇਹੋ ਜਿਹਾ ਬਕਵਾਸ ਕਰ ਰਹੇ ਆ, ਇਹ ਗਾਲਾਂ ਕੱਢ ਰਹੇ ਆ ਵਾਲੀਆਂ। ਹੁਣ ਤੁਸੀਂ ਜੇ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤੁਹਾਨੂੰ ਦਿਖੂਗਾ, ਹਾਂ ਭਾਵੇਂ ਕਿ ਆਪਣੀ ਸੁਸਾਇਟੀ ਆ, ਫਿਰ ਸੌ ਦੇ ਪਿੱਛੇ ਸਿਰਫ ਤੁਹਾਨੂੰ ਇੱਕ ਜਾਂ ਦੋ ਔਰਤਾਂ ਹੀ ਦਿਖਣਗੀਆਂ, ਇਸ ਤੋਂ ਵੱਧ ਨਹੀਂ ਦਿਖਣਗੀਆਂ। ਪਹਿਲਾਂ ਤਾਂ ਇਹੀ ਸਾਡੀ ਸੁਸਾਇਟੀ ਨੂੰ ਦਰਸਾ ਦਿੰਦਾ ਵਾ ਕਿ ਅਸੀਂ ਕਿੰਨੇ ਕੁ ਜ਼ਿਆਦਾ ਡਿਵੈਲਪਡ ਆ। ਪਰ ਫਿਰ ਵੀ ਇਹਨਾਂ ਮਾਂ ਦੇ ਪੁੱਤਾਂ ਨੇ ਇੰਨਾ ਵੀ ਧਿਆਨ ਨਹੀਂ ਰੱਖਿਆ ਵੀ ਕੁਛ ਔਰਤਾਂ ਹੈਗੀਆਂ ਨੇ ਉੱਥੇ ਖੜੀਆਂ, ਈਵਨ ਕੁਛ ਬੱਚੇ ਆ, ਕੁਛ ਬੱਚੀਆਂ ਨੇ, ਬਹੁਤ ਛੋਟੀ ਉਮਰ ਦੀਆਂ ਲੜਕੀਆਂ ਨੇ, ਉਹ ਉਹਨਾਂ ਦੇ ਸਾਹਮਣੇ ਦੇਖੋ ਕੀ ਗਾਲਾਂ ਕੱਢ ਰਹੇ ਆ।
ਰਹਿਣਾ ਤੂੰ।
ਇਹ ਬੈਠ ਇਹ ਮੈਨੂੰ
ਗਾਲ ਕਿਵੇਂ ਦਿੰਦਾ ਯਾਰ?
ਕਿੰਨੇ ਬੰਦੇ ਇੱਥੇ ਖੜੇ ਆ, ਇਹਨਾਂ ਚੋਂ ਕਿਸੇ ਇੱਕ ਦੀ ਹਿੰਮਤ ਤੱਕ ਨਹੀਂ ਹੋਈ ਇਹਨਾਂ ਨੂੰ ਕਨਫਰੰਟ ਕਰਨ ਦੀ, ਇਹਨਾਂ ਨੂੰ ਇਹ ਕਹਿਣ ਦੀ ਕਿ ਆ ਤੁਸੀਂ ਇੱਥੇ ਕੀ ਜਲੂਸ ਕੱਢ ਰਹੇ ਹੋ, ਪਬਲਿਕ ਪਲੇਸ ਆ, ਇੱਥੇ ਔਰਤਾਂ ਨੇ ਵੀ ਆਉਣਾ, ਇੱਥੇ ਬੱਚਿਆਂ ਨੇ ਵੀ ਆਉਣਾ। ਬਸ ਦੰਦੀਆਂ ਕੱਢ ਰਹੇ ਆ ਸਾਰੇ ਦੇ ਸਾਰੇ ਲੋਕ ਇਹਨਾਂ ਵੱਲ ਦੇ। ਇਹੀ ਉਹ ਲੋਕ ਨੇ ਜਿਹੜੇ ਪੰਜਾਬ, ਪੰਜਾਬੀ, ਪੰਜਾਬੀਅਤ ਵੀ ਕਰਨਗੇ ਤੇ ਕੱਲ੍ਹ ਨੂੰ ਹਰ ਕਿਸੇ ਨੂੰ ਕਹਿਣਗੇ ਕਿ ਨਹੀਂ, ਅਸੀਂ ਸਭ ਤੋਂ ਮਹਾਨ ਆ, ਸਾਡਾ ਕਲਚਰ ਸਭ ਤੋਂ ਮਹਾਨ ਆ। ਤੁਸੀਂ ਇੱਕ ਸ਼ਬਦ ਸੁਣਿਆ ਹੋਣਾ, ਮਰੀਆਂ ਜ਼ਮੀਰਾਂ ਵਾਲੇ ਲੋਕ, ਆ ਤੁਹਾਡੇ ਸਾਹਮਣੇ ਨੇ। ਇਹ ਨੇ ਮਰੀਆਂ ਜ਼ਮੀਰਾਂ ਵਾਲੇ ਲੋਕ, ਅੱਜ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਦਿਖਾਤੇ, ਇਹ ਹੁੰਦੇ ਆ ਮਰੀਆਂ ਜ਼ਮੀਰਾਂ ਵਾਲੇ ਲੋਕ। ਅਨਪੜ੍ਹ, ਚਲੋ ਗੱਲ ਅੱਜ ਦੀ ਆਪਣਾ ਹੋਰ ਵਿਸ਼ਾ ਵਾ, ਪਰ ਨਾਲ ਇੱਕ ਅਨਪੜ੍ਹਤਾ ਵੀ। ਤੁਸੀਂ ਸਟਾਈਲ ਤਾਂ ਦੇਖੋ ਬੋਲਣ ਦਾ।
ਨਾ ਪਿੰਡ ਨੂੰ
ਇਹਨੂੰ ਲੈ ਜਾ ਇਹਨੂੰ।
ਉਹ ਲਿਆਓ ਕੋਈ।
ਕਿੰਨਾ ਕੁ ਹੋਰ ਤੁਸੀਂ ਸਾਨੂੰ ਦੇਸੀ ਬਣਾਉਣਾ ਵਾ, ਕਿੰਨਾ ਕੁ ਹੋਰ ਪਿੱਛੇ ਤੱਕ ਜਾਵਾਂਗੇ? ਗੱਡਿਆਂ ਤੱਕ ਤਾਂ ਲੈ ਆਏ ਫਿਲਮ ਵਾਲੇ ਸਾਨੂੰ, ਉਸ ਤੋਂ ਵੀ ਪਿੱਛੇ ਚਲੇ ਜਾਂਦੇ ਆ। ਨੰਗੇ ਹੁਣ ਇਹਨਾਂ ਨੇ ਹੋਣ ਲਾਤਾ, ਇਹੋ ਜਿਹੇ ਵੀਡੀਓਜ਼ ਬਣ ਰਹੇ ਆ, ਨੰਗੇਜ ਵੀ ਆ ਗਿਆ। ਹੌਲੀ ਹੌਲੀ ਜੰਗਲਾਂ 'ਚ ਚਲੇ ਜਾਂਦੇ ਆ, ਪ੍ਰੋਬਲਮ ਸਿਰਫ ਇਹ ਰਹਿ ਜਾਣੀ ਆ, ਜੰਗਲ ਨਹੀਂ ਸਾਨੂੰ ਮਿਲਣੇ, ਨਾ ਹੁਣ ਆਪਾਂ ਨੂੰ ਪੁਰਾਣੇ ਜਾਨਵਰ ਮਿਲਣੇ ਜਿਨ੍ਹਾਂ ਦੇ ਨਾਲ ਪਹਿਲਾਂ ਮਨੁੱਖ ਜਿਨ੍ਹਾਂ ਤੋਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਸ਼ਿਕਾਰ ਕਰਦਾ ਸੀਗਾ। ਬਸ ਉਹ ਜੰਗਲ ਤੇ ਜਾਨਵਰ ਨਹੀਂ ਮਿਲਣੇ, ਗਲੀਆਂ 'ਚ ਇੱਥੇ ਤੁਰੇ ਫਿਰਾਂਗੇ ਨੰਗੇ ਡਾਂਗਾਂ ਫੜ ਕੇ ਵੀ ਨਹੀਂ ਸਾਡਾ ਤਾਂ ਵਿਰਸਾ ਇਹ ਸੀਗਾ ਜੀ, ਦੋ ਹਜ਼ਾਰ ਸਾਲ ਪਹਿਲਾਂ ਹੀ ਹੁੰਦਾ ਸੀਗਾ, ਅਸੀਂ ਆਪਦਾ ਵਿਰਸਾ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਵਾ। ਲੋਕ ਅੱਗੇ ਨੂੰ ਜਾਂਦੇ, ਅਸੀਂ ਪਿੱਛੇ ਨੂੰ ਜਾ ਰਹੇ ਹਾਂ। ਹੁਣ ਇੱਥੇ ਮੈਂ ਤੁਹਾਨੂੰ ਦਿਖਾਊਂਗਾ ਇੱਕ ਬਾਹਰਲਾ ਵੀਡੀਓ। ਹੁਣ ਆਹ ਵੀਡੀਓ ਤੁਸੀਂ ਦੇਖਿਆ, ਇੱਕ ਹੁਣੇ ਤੁਸੀਂ ਇੱਕ ਮੇਲੇ ਦਾ ਵੀਡੀਓ ਦੇਖਿਆ। ਹੁਣ ਮੈਨੂੰ ਆਪਦੇ ਦਿਲ ਤੇ ਹੱਥ ਰੱਖ ਕੇ ਓਨੈਸਟਲੀ ਇੱਕ ਆਨਸਰ ਦਿਓ, ਤੁਸੀਂ ਆਪਣੀ ਬੇਟੀ ਨੂੰ ਇਹਨਾਂ ਦੋਨੇ ਜਗ੍ਹਾ ਦੇ ਵਿੱਚੋਂ ਕਿਹੜੀ ਜਗ੍ਹਾ ਦੇ ਉੱਪਰ ਭੇਜਣਾ ਚਾਹੋਗੇ? ਜੋ ਇਹ ਚਾਹਵੇ ਕਿ ਪਾਪਾ ਅੱਜ ਮੈਨੂੰ ਛੁੱਟੀ ਆ, ਮੈਂ ਕਿਤੇ ਜਾਣਾ ਵਾਂ, ਘੁੰਮਣ ਜਾਣਾ ਵਾਂ, ਇਹਨਾਂ ਦੋਨਾਂ ਦੇ ਵਿੱਚੋਂ। ਆ ਦੂਸਰਾ ਜਿਹੜਾ ਵੀਡੀਓ ਆ ਇਹ ਯੂਰਪ ਦਾ, ਉਹ ਕਲਚਰ ਦਾ ਜਿਹਨੂੰ ਅਸੀਂ ਸਾਰਾ ਦਿਨ ਛੱਜ ਪਾ ਕੇ ਛਾਣਦੇ ਆ ਕਿ ਉਹਨਾਂ ਦਾ ਕਲਚਰ ਆ। ਦੇਖੋ ਜਰਾ, ਪਹਿਲੀ ਗੱਲ ਇਹ ਦੇਖੋ ਕਿ ਤੁਹਾਨੂੰ ਕਿੰਨੀਆਂ ਜ਼ਿਆਦਾ ਔਰਤਾਂ, ਕਿੰਨੀਆਂ ਜ਼ਿਆਦਾ ਲੜਕੀਆਂ ਨਜ਼ਰ ਆ ਰਹੀਆਂ ਨੇ। ਜਿਸ ਸਮਾਜ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਜਿੰਨੀ ਜ਼ਿਆਦਾ ਹੋਊਗੀ, ਉੱਥੋਂ ਪਤਾ ਲੱਗਦਾ ਉਹ ਸਮਾਜ ਓਨਾ ਹੀ ਡਿਵੈਲਪ ਆ ਤੇ ਓਨਾ ਹੀ ਸੁਰੱਖਿਅਤ ਆ। ਔਰਤਾਂ ਤੇ ਸ਼ਰੀਫ ਬੰਦੇ ਉਸ ਸਮਾਜ ਦੇ ਵਿੱਚ ਓਨੇ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਦੇ ਆ। ਹੁਣ ਤੁਸੀਂ ਮੇਲੇ ਵਾਲੇ 'ਚ ਕਿਉਂ ਨਹੀਂ ਭੇਜੋਗੇ? ਕਿਉਂ ਡਰ ਲੱਗਦਾ ਨਾ? ਹੁਣ ਕਿਹਦੇ ਤੋਂ ਡਰ ਲੱਗਦਾ? ਜੇ ਜੇ ਆਪਣੇ ਵਰਗੇ ਅਸੀਂ ਬਣ ਗਏ, ਉਹੋ ਜਿਹਿਆਂ ਤੋਂ ਹੀ ਡਰ ਲੱਗਦਾ, ਕਿਉਂਕਿ ਪਤਾ ਵਾ ਜਿਹੜਾ ਗੰਦ ਇਹ ਲੋਕ ਸੁਣਾ ਰਹੇ ਆ ਉਹੀ ਸਾਡੇ ਵੀ ਜ਼ਿਹਨ ਦੇ ਵਿੱਚ ਆ ਤੇ ਉਹੀ ਇਹਨਾਂ ਔਰਤਾਂ ਦੇ ਨਾਲ ਹੀ ਕੀਤਾ ਜਾਊਗਾ ਉੱਥੇ। ਦੂਸਰੇ ਪਾਸੇ ਉਹ ਦੂਸਰਾ ਵੀਡੀਓ ਆ, ਤੁਸੀਂ ਇੱਕ ਹੋਰ ਚੀਜ਼ ਨੋਟ ਕਰੋ, ਇੱਥੇ ਸਾਰਾ ਦਿਨ ਸਿਰ ਤੇ ਚੁੰਨੀ, ਸਿਰ ਤੇ ਚੁੰਨੀ ਤੇ ਸਿਰ ਤੇ ਚੁੰਨੀ। ਤੁਸੀਂ ਉੱਥੇ ਦੇਖ ਲਓ ਉਹਨਾਂ ਦੇ ਹਰ ਕੋਈ ਬੰਦਾ, ਚਾਹੇ ਉਹ ਮਰਦ ਆ ਚਾਹੇ ਔਰਤ ਆ, ਕਿੰਨੇ ਕੌਨਫੀਡੈਂਟ ਨੇ ਉਹ, ਉਹਨਾਂ ਦੇ ਚਿਹਰੇ ਦੇ ਉੱਤੇ ਕਿੰਨਾ ਆਤਮ ਵਿਸ਼ਵਾਸ ਤੁਹਾਨੂੰ ਦਿਖ ਰਿਹਾ ਵਾ। ਹੁਣ ਤੁਹਾਨੂੰ ਲੱਗਦਾ ਇਹਨਾਂ ਦੇ ਵਿੱਚੋਂ ਕੋਈ ਵੀ ਇਹਨਾਂ ਲੜਕੀਆਂ ਦੇ ਨਾਲ ਮੈਸ ਅਪ ਕਰ ਲੂਗਾ, ਕੋਈ ਕਿਸੇ ਤਰ੍ਹਾਂ ਦਾ ਗਲਤ ਮਲਤ ਬੋਲ ਦੂਗਾ? ਕਰਕੇ ਦੇਖ ਲੈਣ ਜਰਾ ਕਿ ਜਾ ਕੇ। ਇਹ ਹੁੰਦਾ ਕਲਚਰ, ਇਹਨੂੰ ਕਹਿੰਦੇ ਆ ਸੱਭਿਅਤਾ ਹੋਣੀ, ਇੱਕ ਸਟਰੋਂਗ ਸੱਭਿਅਤਾ, ਜਿੱਥੇ ਤੁਹਾਨੂੰ ਪਤਾ ਵਾ ਤੁਹਾਡੇ ਘਰ ਦੀਆਂ ਔਰਤਾਂ ਨੂੰ ਕੋਈ ਅੱਖ ਪੱਟ ਕੇ ਵੀ ਨਹੀਂ ਦੇਖ ਸਕਦਾ। ਇਹ ਹੁੰਦਾ ਕਲਚਰ, ਨਾ ਕਿ ਉਹ ਕਲਚਰ ਜਿੱਥੇ ਤੁਸੀਂ ਆਪਦੇ ਵਰਗਿਆਂ ਤੋਂ ਹੀ ਡਰ ਕੇ ਆਪਣੀ ਬੇਟੀ ਨੂੰ ਘਰੋਂ ਬਾਹਰ ਨਹੀਂ ਭੇਜ ਸਕਦੇ। ਹਾਲੇ ਕੋਈ ਨਹੀਂ, ਫਿਕਰ ਨਾ ਕਰੋ, ਇਹ ਹਾਲੇ ਸ਼ੁਰੂ ਹੋਇਆ। ਕਿਉਂਕਿ ਇੱਕ ਹੋਰ ਵੀ ਚੀਜ਼ ਆ, ਇਸ ਪੂਰੇ ਦੇ ਪੂਰੇ ਟ੍ਰੈਂਡ ਦੇ ਪਿੱਛੇ ਕੀ ਆ? ਈਜ਼ੀ ਮਨੀ ਆ। ਅਨਪੜ੍ਹਤਾ ਤਾਂ ਚਲੋ ਹੈਗੀ ਆ, ਕਿਉਂਕਿ ਤਕਰੀਬਨ ਡੇਢ ਦਹਾਕਾ ਹੋ ਚੁੱਕਿਆ ਵਾ ਪੰਜਾਬੀ ਸਿੰਗਰਾਂ ਨੂੰ ਪੂਰਾ ਜ਼ੋਰ ਲਾਉਂਦੇ ਹੋਏ ਤੇ ਫਿਲਮ ਵਾਲਿਆਂ ਨੂੰ ਕਿ ਕਿਤਾਬਾਂ ਵਾਲੇ ਵੀਕ ਹੁੰਦੇ ਆ, ਕਮਜ਼ੋਰ ਹੁੰਦੇ ਆ, ਕਿਤਾਬਾਂ ਕੁਛ ਨਹੀਂ ਹੁੰਦੀਆਂ, ਮਰਦਾਨਗੀ ਅਸਲੀ ਹੁੰਦੀ ਆ। ਪਰ ਉਹ ਮਰਦਾਨਗੀ ਜਿਹੜੀ ਤੁਹਾਡੀਆਂ ਆਪਣੀਆਂ ਘਰ ਦੀਆਂ ਔਰਤਾਂ ਨੂੰ ਬਚਾ ਨਹੀਂ ਸਕਦੀ। ਹਾਲੇ ਇਹੋ ਜਿਹੇ ਬਹੁਤ ਹੋਰ ਆਉਣਗੇ, ਤੁਸੀਂ ਦੇਖਿਓ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਪੂਰਾ ਪੰਜਾਬੀ ਦਾ YouTube ਭਰ ਜਾਣਾ ਵਾ ਇਸ ਤਰ੍ਹਾਂ ਦੇ ਕੰਟੈਂਟ ਦੇ ਨਾਲ। ਇਹੀ ਆ ਜੀ ਸਾਡਾ ਫਿਊਚਰ। ਕਿਤੇ ਪਾਣੀ ਦਾ ਮਸਲਾ ਵੀ ਆ, ਪਾਣੀ ਵੀ ਜਾ ਰਿਹਾ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਸਾਰੇ ਪਾਸਿਓਂ ਪੈ ਰਹੀਆਂ ਨੇ ਵਿਚਕਾਰ। ਹੁਣ ਇਹ ਇੱਕ ਹੋਰ ਚੀਜ਼ ਆ, ਕੁਛ ਜ਼ਿਆਦਾ ਹੁਣ ਕਹਿਣ ਨੂੰ ਨਹੀਂ, ਮੈਂ ਜੋ ਕਹਿਣਾ ਸੀ ਕਹਿ ਲਿਆ। ਇਹ ਵੀਡੀਓ ਇੱਥੇ ਖਤਮ ਹੁੰਦਾ ਜੀ। ਤੁਹਾਡਾ ਪੰਜਾਬ ਆ, ਇਹ ਸਭ ਦੀ ਜ਼ਿੰਮੇਵਾਰੀ ਆ ਇਹਨੂੰ ਬਚਾਉਣਾ, ਕਿਸ ਤਰ੍ਹਾਂ ਦੇ ਨਾਲ ਬਚਾਉਣਾ। ਅਦਰਵਾਈਜ਼ ਜਿਹੜੇ ਪਾਸੇ ਨੂੰ ਆਪਾਂ ਜਾ ਰਹੇ ਹਾਂ ਉਹ ਕਲੀਅਰ ਦਿਖ ਰਿਹਾ ਆਪਾਂ ਨੂੰ, ਕਲੀਅਰ ਬਹੁਤ ਤੇਜ਼ੀ ਦੇ ਨਾਲ ਜਾ ਰਹੇ ਹਾਂ। ਇਹ ਵੀਡੀਓ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।